ਓ ਬੱਲੇ ਓਏ ਕਾਕੇ। ਓਏ ਮੈਨੂੰ ਤੇ ਡਰ ਸੀਗਾ ਬਈ ਕਾਕਾ ਕਿਤੇ ਘਰੋਂ ਬਾਹਰ ਈ ਨਾ ਚਲਾ ਗਿਆ ਹੋਵੇ। ਓਏ ਚਾਚਾ, ਮੈਂ ਕਿੱਥੇ ਜਾਣਾ? ਓਏ ਪੂਰੇ ਪੰਜਾਬ ਦੇ ਵਿੱਚ ਤਾਂ ਹੜ੍ਹ ਆਏ ਪਏ ਆ। ਓਏ ਇਸੇ ਗੱਲ ਦਾ ਤੇ ਦੁੱਖ ਆ ਬੱਚਿਓ, ਬਈ ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਪਏ ਆ ਤੇ ਤੇਰੇ ਵਰਗੇ ਜਵਾਨਾਂ ਨੇ ਘਰੇ ਈ ਡੇਰੇ ਜਮਾਏ ਹੋਏ ਆ। ਓਏ ਉੱਠੋ, ਓਏ ਉੱਠੋ ਪੰਜਾਬੀਓ, ਓਏ ਉੱਠੋ, ਰੁੜ੍ਹਦੇ ਹੋਏ ਪੰਜਾਬ ਦੀ ਫਿਕਰ ਕਰੋ। ਓਏ ਸਾਰੇ ਮਿਲ ਜੁਲ ਕੇ ਓਏ ਹੜ੍ਹ ਪੀੜਤਾਂ ਦੀ ਮਦਦ ਕਰੋ ਓਏ।
ਓ ਚਾਚਾ, ਨਸੀਹਤਾਂ ਛੱਡ, ਪਰ ਮੈਨੂੰ ਇੱਕ ਗੱਲ ਦੱਸ ਬਈ ਤੈਨੂੰ ਘਰ ਦੇ ਵਿੱਚ ਟਿਕਾਈ ਕਿਉਂ ਨਹੀਂ ਹੈਗੀ?
ਓਏ ਕਾਕੇ, ਮੈਂ ਤੇ ਟਿਕ ਕੇ ਈ ਬੈਠਾ ਸੀ ਓਏ। ਓਏ ਇਹਨਾਂ ਹੜ੍ਹਾਂ ਦੀ ਮਾਰ ਨੇ ਟਿਕਿਆਂ ਟਿਕਾਇਆਂ ਨੂੰ ਪੱਟ ਤਾ। ਓਏ ਮੇਰੇ ਸਾਰੇ ਪੰਜਾਬ ਨੂੰ ਤਰਲਿਆਂ ਜੋਗਾ ਕਰਤਾ। ਓਏ ਕਈਆਂ ਦੇ ਡੰਗਰ ਵੱਛੇ ਜੀ ਇਹਨਾਂ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜ੍ਹ ਗਏ ਆ। ਓਏ ਵਾਹਿਗੁਰੂ ਦੇ ਅੱਗੇ ਆ ਦੋਵੇਂ ਅੱਖਾਂ ਬੰਦ ਤੇ ਆ ਹੱਥ ਜੁੜ ਗਏ ਆ। ਓਏ ਘਰੋਂ ਨਿਕਲ ਕੇ ਜਰਾ ਬਾਹਰ ਜਾ ਕੇ ਤਾਂ ਵੇਖ, ਓਏ ਕਿਵੇਂ ਲੋਕੀ ਅਰਦਾਸਾਂ ਕਰ ਕਰ ਓਏ ਕਿਰਨੇ ਪਾਉਣ ਡਏ ਆ। ਓਏ ਇਹਨਾਂ ਅੱਖਾਂ ਦੇ ਵਿੱਚੋਂ ਅੱਥਰੂ ਤੇ ਕਾਲਜੇ ਬਾਹਰ ਨੂੰ ਆਉਣ ਡਏ ਆ। ਸੱਚ ਦੱਸਾਂ, ਸੱਚ ਦੱਸਾਂ ਤੇ ਅੱਜ ਪਹਿਲੀ ਵਾਰੀ ਇਸ ਦਿਲ ਚੋਂ ਬਦਦੁਆ ਨਿਕਲ ਕੇ ਉਸ ਰੱਬ ਤੱਕ ਗਈ ਆ, ਜਿਨ੍ਹਾਂ ਨੂੰ ਚੁਣ ਕੇ ਅਸੀਂ ਰਾਜੇ ਬਣਾਇਆ ਸੀ, ਉਹਨਾਂ ਸ਼ਾਸਕਾਂ ਨੇ ਪੰਜਾਬ ਦੀ ਖਬਰ ਤੱਕ ਨਹੀਂ ਲਈ ਆ, ਖਬਰ ਤੱਕ ਨਹੀਂ ਲਈ ਆ।